ਇੱਕ ਸੌ ਵੀਹ ਦੀ ਸਪੀਡ ਤੇ ਗੱਡੀ ਸਿੱਧੀ ਜਾ ਵੱਜੀ ਖੜੇ ਮੋਟਰਸਾਈਕਲ 'ਚ, ਤਿੰਨ ਨੌਜਵਾਨ ਹੋਏ ਗੰਭੀਰ ਜ਼ਖਮੀ, ਪੁਲਿਸ ਕਰ ਰਹੀ ਹੈ ਜਾਂਚ। ਇੱਕ ਤੇਜ਼ ਸਵਿਫਟ ਗੱਡੀ ਵੱਲੋਂ ਖੜੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਤਿੰਨ ਨੌਜਵਾਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਸ ਜ਼ਖਮੀ ਨੌਜਵਾਨਾਂ ਦਾ ਇਲਾਜ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਚੱਲ ਰਿਹਾ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉੱਥੇ ਹੀ ਗੱਡੀ ਦੀ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕਾਰ ਚਾਲਕ ਬਹੁਤ ਹੀ ਤੇਜ਼ੀ ਨਾਲ ਗੱਡੀ ਚਲਾ ਰਿਹਾ ਸੀ ਤੇ ਜ਼ਖਮੀਆਂ ਨੇ ਕਿਹਾ ਕਿ ਗੱਡੀ ਚਾਲਕ ਨੇ ਕੋਈ ਨਸ਼ਾ ਕੀਤਾ ਹੋਇਆ ਸੀ। ਉਹਨਾਂ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਸਰ, ਮੇਰਾ ਨਾਮ ਤਾਨਿਸ਼ ਅਤੇ ਗੱਡੀ ਸਵਿਫਟ ਡਿਜ਼ਾਇਰ ਆ ਅਤੇ ਉੱਧਰੋਂ ਗੈਸ ਏਜੰਸੀ ਵੱਲੋਂ ਆਉਂਦੀ ਸੀ ਅਤੇ ਇੱਕ ਸੌ ਵੀਹ ਤੋਂ ਪਲੱਸ ਹੀ ਨਸ਼ਾ ਕੀਤੇ ਦਾ ਜਾਂ ਡਰਿੰਕ ਕੀਤੀ ਦੀ, ਇੰਨਾ ਨਹੀਂ ਸਾਨੂੰ ਪਤਾ ਹੈਗਾ। ਅਤੇ ਅਸੀਂ ਤਾਂ ਘਰ ਦੇ ਬਾਹਰ ਖਲੋਤੇ ਦੇ ਪ੍ਰੇਮ ਨਗਰ ਅਤੇ ਸੌ ਤੋਂ ਪਲੱਸ ਸੀ ਅਤੇ ਸਿੱਧੀ ਆ ਕੇ ਇੱਧਰ ਉੱਧਰ ਕਦੀ ਗੱਡੀ ਹੋਉਂਦੀ, ਸਿੱਧੀ ਆ ਕੇ ਸਾਡੇ ਵਿੱਚ ਵੱਜੀ ਆ ਅਤੇ ਮੋਟਰਸਾਈਕਲ ਵੀ ਕਿੰਨੀ ਦੂਰ ਸੁੱਟਿਆ ਉਹਨਾਂ ਨੇ। ਸਿੱਧਾ ਆ ਕੇ ਅਤੇ ਸਾਡੇ ਵਿੱਚ ਵੱਜੇ ਅਤੇ ਅੱਗੇ ਰੁਕੇ ਵੀ ਨਹੀਂ ਉਹ, ਸਿੱਧਾ ਹੀ ਚੱਲ ਗਏ। ਇੱਕ ਮੁੰਡਾ ਵੀ ਹੈਗਾ ਸਾਡੇ ਨਾਲ, ਉਹਨਾਂ ਨੇ ਪਿੱਛਾ ਵੀ ਕੀਤਾ ਪਰ ਨਹੀਂ ਰੁਕੇ ਹੈਗੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਇੱਕ ਲੱਤ 'ਤੇ ਲੱਗੀ ਆ ਅਤੇ ਪਿੱਠ 'ਤੇ ਅਤੇ ਉੱਤੇ ਬੈਕ ਸਾਈਡ 'ਤੇ ਲੱਗੀ ਆ।
ਕਿੰਨੇ ਦਿਨ ਹੋ ਗਏ ਤੁਹਾਨੂੰ?
ਹਸਪਤਾਲ 'ਚ ਇਹ ਦੋ ਤਰੀਕ ਦੇ।
ਦੋ ਤਿੰਨ ਦਿਨ ਇੱਥੇ?
ਹਾਂਜੀ।
ਤੇ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਸੀ।
ਕੀ ਕਾਰਵਾਈ ਹੋਈ ਹੈ?
ਕਾਰਵਾਈ ਪਰਚਾ ਪੁਰਚਾ ਦਿੱਤਾ ਪਰ ਕਾਰਵਾਈ ਹਜੇ ਤੱਕ ਨਹੀਂ ਹੋਈ ਹੈਗੀ।
ਕੋਈ ਤੁਹਾਡੇ ਬਿਆਨ ਨੂੰ?
ਜਾਂ ਕੁਛ ਨਹੀਂ ਲਿਆ ਉਹਨਾਂ ਨੇ।
ਕੋਈ ਮੁਲਾਜ਼ਮ ਨਹੀਂ ਆਇਆ ਹੁਣ ਤੁਹਾਡੇ ਕਾਰਵਾਈ?
ਮੁਲਾਜ਼ਮ ਇੱਕੋ ਵਾਰੀ ਆਏ, ਉਸ ਤੋਂ ਬਾਅਦ ਫੋਨ ਵੀ ਕੀਤੇ ਅਸੀਂ, ਨਹੀਂ ਆਏ ਹੈਗੇ ਬਾਅਦ 'ਚ, ਨਾ ਹੀ ਫੋਨ ਚੁੱਕਦੇ ਆ।
ਕੌਣ ਕੌਣ ਸੀ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਤੁਹਾਡੇ ਨਾਲ?
ਮੈਂ ਹੀ, ਮਾਮੂ ਸੀ, ਇੱਕ ਭਾਜੀ ਜਿਹਦਾ ਮੋਟਰਸਾਈਕਲ ਆ ਅਤੇ ਇੱਕ ਗੱਡੀ ਵਾਲੇ ਭਾਈ ਸੀ।
ਹੁਣ ਨੀਚੇ ਤੋਂ
ਸੱਟਾਂ ਇੱਕ ਮੇਰੇ ਲੱਗੀਆਂ ਵਾ, ਇੱਕ ਉਹ ਦੂਜੇ ਸਪਲੈਂਡਰ ਵਾਲੇ ਮੋਟਰਸਾਈਕਲ ਭਾਈ ਦੇ, ਅਤੇ ਥੋੜ੍ਹੀਆਂ ਬਹੁਤੀਆਂ ਇਹਦੇ ਵੀ ਲੱਗੀਆਂ ਸੱਟਾਂ, ਤਿੰਨ ਜਣਿਆਂ ਦੇ।
ਮਰਮੇ ਵੀ ਲੱਗੇ ਤੁਹਾਡੇ?
ਹਾਂਜੀ। ਸ਼ਿਕਾਇਤ ਕਾਹਦੀ ਕਰਾਈ?
ਸਰ, ਮੇਰਾ ਨਾਮ ਭਾਰਤੀ ਹੈ, ਮੇਰੇ ਬੇਟੇ ਦਾ ਨਾਮ ਤਾਨਿਸ਼ ਥਾਪਾ ਆ। ਸਰ, ਆਪਾਂ ਘਰ ਦੇ ਬਾਹਰ ਸਾਡੀ ਗੈਰੇਜ ਆ, ਘਰ ਦੇ ਬਾਹਰ ਮੇਰੇ ਬ੍ਰਦਰ ਕੰਮ ਕਰਦੇ ਨੇ ਤੇ ਸਰ ਇਹ ਵੀ ਬਾਹਰ ਨਾਲ ਹੀ ਪਾ- ਆਪਣੇ ਮਾਮੂ ਦੇ ਨਾਲ ਹੈਲਪ ਕਰਵਾਉਂਦਾ, ਨਾਲ ਪੜ੍ਹਦਾ ਵੀ ਹੈਗਾ। ਜਦੋਂ ਫ੍ਰੀ ਹੋਏ ਤਾਂ ਉਦੋਂ ਦੁਕਾਨ ਦੇ ਬਾਹਰ ਤੇ ਆਪਾਂ ਦੁਕਾਨ ਸ਼ਾਪ ਬੰਦ ਹੀ ਕਰਦੇ ਪਏ ਸੀ ਜਦੋਂ ਕਿ ਸਮਾਨ ਚੱਕਦੇ ਪਏ ਸੀ ਤੇ ਇਦਾਂ ਜਨਰਲੀ ਬਾਹਰ ਹੀ ਖੜੇ ਸੀ ਤੇ ਸਰ ਪਿੱਛੋਂ ਤੇਜ਼ ਰਫ਼ਤਾਰ ਨਾਲ ਗੱਡੀ ਆਈ ਆ। ਉਸ ਤੋਂ ਬਾਅਦ ਉਹ ਗੱਡੀ ਪਿੱਛੋਂ ਹੀ ਕਿਸੇ ਨੇ ਫੋਲੋ ਕੀਤਾ, ਪਹਿਲਾਂ ਵੀ ਕਿਸੇ ਨਾਲ ਵੱਜਦੀ ਆਉਂਦੀ ਪਈ ਸੀ।
ਤੇ ਸਰ ਉਹ ਜਦੋਂ ਇਹ ਖੜੇ ਸੀ ਬਾਹਰ, ਮੇਰੇ ਬ੍ਰਦਰ ਗੱਡੀ ਦੇ ਅੰਦਰ ਸੀ ਤੇ ਠੀਕ ਕਰ ਲਈ ਸੀ ਉਹਨਾਂ ਨੇ ਗੱਡੀ। ਉਸ ਤੋਂ ਬਾਅਦ ਇਹ ਬਾਹਰ ਅਗਲੇ ਪਾਸੇ ਗੱਡੀ ਤੇ ਖੜਾ ਸੀ, ਗੱਡੀ ਨੇ ਸਾਈਡ ਮਾਰੀ, ਗੱਡੀ ਚੱਲ ਗਈ। ਐਟਲੀਸਟ ਉਹ ਖੜੇ ਹੋ ਕੇ ਉਹਨਾਂ ਪੁੱਛਿਆ ਵੀ ਨਹੀਂ ਇੱਕ ਵਾਰੀ ਕਿ ਬੱਚੇ ਦੇ ਜ਼ਿਆਦਾ ਲੱਗ ਗਈ, ਥੋੜੀ ਲੱਗ ਗਈ ਆ। ਬੱਚਾ ਸਾਈਡ ਤੇ ਮਿਰਰ, ਜਿਹੜਾ ਬੈਕ ਮਿਰਰ ਹੁੰਦਾ ਸਰ, ਉਹਦੇ ਨਾਲ ਫਸ ਗਿਆ। ਮੇਰੇ ਬ੍ਰਦਰ ਨੇ ਉਹਨੂੰ ਖਿੱਚਿਆ, ਪਰ ਫਿਰ ਵੀ ਸਰ ਉਹਨਾਂ ਨੂੰ ਆਵਾਜ਼ ਵੀ ਦਿੱਤੀ, ਮੇਰੇ ਸਰ ਬ੍ਰਦਰ ਪਿੱਛੇ ਵੀ ਦੌੜੇ ਆ, ਪਰ ਸਰ ਉਹਨਾਂ ਨੇ ਇੱਕ ਵਾਰੀ ਨਹੀਂ ਖੜ ਕੇ ਦੇਖਿਆ ਕਿ ਵੀ ਬੱਚਾ ਠੀਕ ਹੈ ਕਿ ਨਹੀਂ ਠੀਕ। ਤੇ ਦੂਸਰੇ ਵੀ ਦੁਕਾਨ ਦੇ ਬਾਹਰ ਜਿਹੜੇ ਕੰਮ ਕਰਨ ਵਾਲਾ ਲੜਕਾ ਸੀ, ਉਹ ਵੀ ਬਾਹਰ ਖੜਾ ਸੀ, ਪਰ ਸਰ ਉਹਦੇ ਵੀ ਸੱਟ ਲੱਗੀ, ਉਹਦੀ ਬਾਈਕ ਨੂੰ ਤੋੜਿਆ, ਉਹਨੂੰ ਵੀ ਕਾਫੀ ਜ਼ੋਰ ਨਾਲ ਸਿੱਟ ਕੇ ਗਏ, ਪਰ ਸਰ ਉਹਨਾਂ ਨੇ ਚੱਕਿਆ ਨਹੀਂ ਹੈਗਾ ਇੱਕ ਵਾਰੀ ਵੀ।
ਰਸਤੇ ਟੱਕਰਾਂ ਮਾਰਦੇ ਗਏ?
ਹਾਂਜੀ, ਉਹਨਾਂ ਦੀ ਵੀਡੀਓ ਫੋਲੋ ਕੀਤੀ ਹੋਈ ਬਣੀ ਹੋਈ ਆ, ਉਹ ਵੀ ਸਾਡੇ ਕੋਲ ਹੈਗੀ ਆ। ਤੇ ਸਰ ਪਰ ਨਹੀਂ, ਫਿਰ ਆਪਾਂ ਇੱਥੇ ਆਏ ਆ, ਹਸਪੀਟਲ ਆਏ ਆ ਦੂਸਰੇ ਦਿਨ। ਅੱਜ ਤੋਂ ਛੇ ਦਿਨ ਪਹਿਲਾਂ ਦੇ ਸਰ ਆਉਂਦੇ ਆ, ਦੋ ਤਰੀਕ ਦੇ ਦਾਖਲ ਕਰਵਾਇਆ। ਸਰ ਮੈਂ ਸਵੇਰ ਦਾ ਬੇਟਾ ਮੇਰਾ ਸਾਢੇ ਨੌ ਵਜੇ ਦਾ ਆਇਆ ਹੋਇਆ ਸੀ ਸਰ, ਪਹਿਲਾਂ ਟ੍ਰੀਟਮੈਂਟ ਨਹੀਂ ਸ਼ੁਰੂ ਹੋਇਆ। ਉਸ ਤੋਂ ਬਾਅਦ ਟ੍ਰੀਟਮੈਂਟ ਆ ਕੇ ਮੈਂ ਸਾਢੇ ਅੱਠ ਵਜੇ ਰਾਤ ਟ੍ਰੀਟਮੈਂਟ ਸ਼ੁਰੂ ਕਰਵਾਇਆ ਸਰ। ਉਸ ਤੋਂ ਬਾਅਦ ਟ੍ਰੀਟਮੈਂਟ ਸ਼ੁਰੂ ਹੋਇਆ, ਫਿਰ ਆਪਾਂ ਪੁਲਿਸ ਵਾਲਿਆਂ ਨੂੰ ਵੀ ਬੁਲਾਇਆ। ਸਰ ਸਵੇਰ ਦਾ ਬੱਚਾ ਐਡਮਿਟ ਆ, ਪੁਲਿਸ ਵਾਲਿਆਂ ਨੂੰ ਆਪਾਂ ਕੰਪਲੇਂਟ ਕੀਤੀ ਹੋਈ ਸੀ ਰਾਤ ਪਹਿਲਾਂ। ਜਿਸ ਦਿਨ ਸੱਟ ਲੱਗੀ ਉਸ ਦਿਨ ਬਾਰਾਂ ਵਜੇ ਆਪਾਂ ਸਿਟੀ 'ਚ ਚੱਲ ਗਏ ਹੋਏ ਸੀ, ਕੰਪਲੇਂਟ ਕਰਕੇ ਆਏ, ਪਰ ਸਰ ਸਾਡੀ ਸੁਣਵਾਈ ਨਹੀਂ ਹੋਈ। ਜੇ ਸਰ ਆਏ ਵੀ ਸਹੀ, ਐਟਲੀ ਮੇਰੇ ਬੇਟੇ ਨੂੰ ਹੀ ਕਹਿਣ ਲੱਗ ਗਏ ਅੱਗੋਂ ਕਿ ਤੁਹਾਡਾ ਲਾਇਸੈਂਸ ਕਿੱਥੇ ਆ? ਸਰ ਉਹ ਕਿਹੜਾ ਬਾਈਕ ਚਲਾਉਂਦੇ ਆ, ਚਾਹੇ ਉਹ ਬਾਈਕ ਉਹਨੇ ਟੱਕਰ ਮਾਰੀ ਆ। ਸਰ ਉਹਨਾਂ ਨੇ ਬਿਨਾਂ ਮਤਲਬ ਤੋਂ ਉੱਚੀ ਬੋਲਿਆ। ਫਿਰ ਥੋੜਾ ਸਰ ਮੈਂ ਵੀ ਹਾਈਪਰ ਹੋ ਕੇ ਬੋਲੀ ਕਿ ਵੀ ਬੱਚੇ ਦਾ ਕੀ ਕਸੂਰ ਹੈ, ਜਿਹਨਾਂ ਦਾ ਕਸੂਰ ਹੈ ਤੁਸੀਂ ਉਹਨਾਂ ਬਾਰੇ ਬੋਲੋ। ਪਰ ਸਰ ਨਹੀਂ, ਉਹਨਾਂ ਨੇ ਕੁਛ ਨਹੀਂ ਸੁਣਿਆ ਹੈਗਾ, ਬੋਲੀ ਜਾਣ ਉਹ ਵੀ। ਤੇ ਸਰ ਉਸ ਦਿਨ ਦੀ ਕੋਈ ਨਹੀਂ ਪੁੱਛਣ ਵੀ ਨਹੀਂ ਆਇਆ ਹੈਗਾ ਕਿ ਬੱਚਾ ਠੀਕ ਹੈ ਕਿ ਨਹੀਂ ਠੀਕ ਹੈਗਾ। ਸਰ ਸਾਨੂੰ ਇਨਸਾਫ ਚਾਹੀਦਾ ਬਸ, ਹੋਰ ਕੋਈ ਨਹੀਂ। ਨਹੀਂ ਸਰ, ਕੋਈ ਨਹੀਂ ਹੋਈ ਹੈ। ਕਾਫੀ ਜਣਿਆਂ ਨੂੰ ਬੋਲਿਆ, ਪੁਲਿਸ ਵਾਲਿਆਂ ਨੂੰ ਆਪਾਂ ਕਾਲ ਵੀ ਕੀਤੀ ਆ ਕਾਫੀ। ਮੇਰੇ ਬ੍ਰਦਰ ਨੇ, ਤੁਸੀਂ ਫੋਨ 'ਚ ਰਿਕਾਰਡ ਚੈੱਕ ਕਰ ਸਕਦੇ ਹੋ ਮੇਰੇ ਬ੍ਰਦਰ ਦੇ, ਪਰ ਉਹਨਾਂ ਫੋਨ ਨਹੀਂ ਚੱਕਿਆ ਆਪਣਾ ਕੋਈ। ਸੱਟਾਂ ਉਹਦੀ ਘੁੱਟਨੇ ਤੇ ਲੱਗੀ ਹੋਈ ਆ, ਹਿੱਪ ਤੇ ਲੱਗੀ ਹੋਈ ਆ, ਉਹਦੇ ਥੋੜਾ ਜਿਹਾ ਨਾ ਕਹਿਣ ਦਾ ਮਤਲਬ ਕਿ ਚਾ ਹਾਂ ਬੈਕ ਮੰਨ ਕੇ ਚਾਰ ਮੰਨ ਕੇ ਪ੍ਰੋਬਲਮ ਹੈ ਤੇ ਕੋਈ ਨਸ ਦਾ ਦੱਬਣ ਦੇ ਆ ਕਹਿ ਰਿਹਾ ਡਾਕਟਰ। ਅੱਗੇ ਦੇਖੋ ਟ੍ਰੀਟਮੈਂਟ ਤੇ ਕੀ ਦੱਸਦੇ ਅੱਗੇ। ਮੰਗੇ ਇਨਸਾਫ ਚਾਹੀਦਾ ਕਿ ਜਿਹੜੇ ਬੰਦਿਆਂ ਨੇ ਗਲਤੀ ਕੀਤੀ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਅਸੀਂ ਬਾਰ-ਬਾਰ ਬੋਲ-ਬੋਲ ਕੇ ਥੱਕ ਗਏ ਆ ਸਰ। ਇਸੇ ਕਰਕੇ ਆਪ- ਅੱਜ ਅਸੀਂ ਮੀਡੀਆ ਦਾ ਸਹਾਰਾ ਲੈ ਕੇ ਬੋਲਦੇ ਪਏ ਆ। ਇਹ ਸਾਨੂੰ ਜ਼ਰੂਰਤ ਨਹੀਂ ਸੀ ਕਿ ਬੋਲਣ ਦੀ ਬਾਰ-ਬਾਰ, ਕਿਉਂਕਿ ਆਪਾਂ ਬਹੁਤ ਕੰਪਲੇਂਟ ਕੀਤੀ, ਬਾਰ-ਬਾਰ ਕਾਲ ਵੀ ਕੀਤੀ, ਪਰ ਸਾਡੀ ਕੋਈ ਵੀ ਕਾਲ ਅਟੈਂਡ ਨਹੀਂ ਕੀਤੀ ਗਈ ਹੈ, ਇਸ ਕਰਕੇ।
ਮੇਰਾ ਨਾਮ ਲਖਵਿੰਦਰ ਸਿੰਘ ਜੀ। ਸਰ, ਸਾਡੇ ਕੋਲ ਇੱਕ ਗੱਡੀ ਆਈ ਅਲਟੋ, ਉਹ ਸਾਡੀ ਵਾਸ਼ਿੰਗ ਦੀ ਦੁਕਾਨ ਆ ਭਾਜੀ, ਸਾਡੀ ਵਾਸ਼ਿੰਗ ਦੀ ਦੁਕਾਨ ਆ। ਸਾਡੇ ਕੋਲ ਕਸਟਮਰ ਆਇਆ, ਕਹਿੰਦਾ ਵੀ ਇੰਜਨ ਦੇ ਉੱਤੇ ਪਾਣੀ ਮਾਰਨਾ। ਉਹ ਅਸੀਂ ਉਹਨੂੰ ਦੱਸਿਆ ਵੀ ਗੱਡੀ ਦਾ ਪਾਣੀ ਇੰਜਨ ਦਾ ਨਹੀਂ ਮਾਰੀਦਾ। ਉਹ ਪਾਣੀ ਉਹ ਮਾਰਤਾ, ਗੱਡੀ ਸਾਡੇ ਕੋਲ ਸਟਾਰਟ ਨਹੀਂ ਹੋਈ। ਉਸ ਕਸਟਮਰ ਨੂੰ ਨਾਲ ਲੈ ਕੇ ਅਸੀਂ ਚੱਲ ਗਏ ਸਨੀ ਭਾਈ ਦੀ ਦੁਕਾਨ ਦੇ ਉੱਤੇ। ਅਸੀਂ ਕਿਹਾ ਵੀ ਇਹ ਗੱਡੀ ਸਟਾਰਟ ਕਰ ਦਿਓ।
ਅੱਠ ਸਾਢੇ ਅੱਠ ਦਾ ਟਾਈਮ ਸੀ ਤੇ ਅਸੀਂ ਉਹਨਾਂ ਨੂੰ ਗੱਡੀ ਦੇ ਕੇ ਅਸੀਂ ਆਪਣੀ ਵਰਕਸ਼ਾਪ ਤੇ ਆ ਗਏ ਹਾਂ। ਅਸੀਂ ਆਪਣੀ ਦੁਕਾਨ ਕਲੋਜ਼ ਕਰਕੇ ਫਿਰ ਇਹਨਾਂ ਕੋਲ ਗਏ ਹਾਂ, ਸਨੀ ਭਾਜੀ, ਸਾਡੀ ਗੱਡੀ ਓਕੇ ਹੋ ਗਈ ਆ। ਭਾਜੀ, ਅਸੀਂ ਉੱਥੇ ਖਲੋਤੇ ਹੀ ਆ, ਮੈਂ ਆਪਣਾ ਮੋਟਰਸਾਈਕਲ ਅੱਗੇ ਲਾਇਆ, ਇਹ ਮੋਟਰਸਾਈਕਲ ਦੇ ਉੱਤੇ ਹੀ ਆ, ਮੋਟਰਸਾਈਕਲ ਬੰਦ ਕਰਤਾ ਇਹਨੇ। ਗੱਲ ਕਰਨ ਹਾਂ ਵੀ ਗੱਡੀ ਹੋ ਗਈ ਆ। ਇੰਨੀ ਦੇਰ ਨੂੰ ਗੱਡੀ ਸਵਿਫਟ ਡਿਜ਼ਾਇਰ ਚਿੱਟੇ ਰੰਗ ਦੀ ਆਣ ਕੇ ਉਹਨੇ ਪਿੱਛੋਂ ਠੋਕਿਆ ਮੁੰਡੇ ਦਾ ਮੋਟਰਸਾਈਕਲ। ਕਿਤੇ ਮੁੰਡਾ ਮੋਟਰਸਾਈਕਲ ਤੋਂ ਉੱਤੇ ਪਿੱਛੇ ਉਹਦੀ ਬੰਪਰ ਦੇ ਉੱਤੋਂ ਦੀ ਵੱਜ ਗਿਆ, ਗੱਡੀ ਦੇ ਪਿੱਛੇ ਡਿੱਗ ਗਿਆ। ਇਹਨਾਂ ਨੇ ਕੋਈ ਗੱਡੀ ਨਹੀਂ ਖਿਲਾਰੀ, ਇਹਨਾਂ ਨੇ ਸਾਨੂੰ ਪਿੱਛੇ ਮੁੜ ਕੇ ਵੀ ਨਹੀਂ ਵੇਖਿਆ ਵੀ ਅਸੀਂ ਫਿਰ ਮੁੰਡੇ ਨੂੰ, ਮੁੰਡਾ ਬੇਹੋਸ਼ ਹੋ ਗਿਆ, ਇਹਨੂੰ ਚੁੱਕ ਕੇ ਹਸਪੀਟਲ ਖੜਿਆ। ਉੱਥੇ ਉੱਥੇ ਲਾਗੇ ਖੜਿਆ ਇਹਨੂੰ, ਲਾਗੇ ਖੜ ਕੇ ਇਹਨੂੰ ਅਸੀਂ ਆਪਾਂ ਇਹਨੂੰ ਉੱਥੇ ਦੱਸਿਆ, ਉਹ- ਉਹਨਾਂ ਟ੍ਰੀਟਮੈਂਟ ਦਵਾਈ ਤੇ ਫਿਰ ਦੋ ਤਰੀਕ ਸਵੇਰ ਦੇ ਅਸੀਂ ਇੱਥੇ ਆਏ ਦੇ ਆ। ਦੋ ਤੋਂ ਲੈ ਕੇ ਅੱਜ ਛੇ ਤਰੀਕ ਹੋ ਗਈ ਆ ਆ ਸਾਡੇ ਨਾਲ ਕੋਈ ਸੁਣਵਾਈ ਨਹੀਂ ਹੋਈ। ਇੱਕ ਸਾਡੀ ਦੁਕਾਨ ਬੰਦ, ਇੱਕ ਸਾਡਾ ਸ- ਇੱਕ ਅਸੀਂ ਗਰੀਬ ਬੰਦੇ ਆ, ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਮੁ- ਮੁੰਡੇ ਦੇ ਲੱਕ ਤੇ ਸੱਟ ਲੱਗੀ ਆ, ਇਹਦੇ ਮਣਕੇ ਲਿਆ, ਬੈਲਟ ਲੱਗੀ ਦੀ ਆ ਜੀ। ਇਹੋ ਹੀ ਬੱਚਾ ਸਾਡਾ ਕੰਮ ਕਰਨ ਵਾਲਾ ਵਾ, ਇਹੋ ਜਿਹੜਾ ਮੰਜੇ ਤੇ ਪਾਤਾ। ਅਸੀਂ ਦੱਸੋ ਵੀ ਜਾਈ ਤੇ ਜਾਈਏ ਕਿੱਥੇ ਜਾਈਏ? ਆਪਾਂ ਗਰੀਬ ਬੰਦੇ ਆ, ਆਪਾਂ ਮਜ਼ਦੂਰ ਬੰਦੇ ਆ, ਇਹੋ ਕਮਾਉਣਾ, ਇਹੋ ਖਾਣਾ ਸਾਡਾ। ਇਨਸਾਫ ਸਾਨੂੰ ਪੁੱਛਣ ਕੋਈ ਨਹੀਂ ਆ ਜਨਾਬ ਇੱਥੇ। ਸ- ਮੰਗ ਇਹੋ ਕਰਨੇ ਆ ਕਿ ਦੋਸ਼ੀਆਂ ਦੇ ਉੱਤੇ ਪਰਚਾ ਦਿੱਤਾ ਜਾਏ ਤੇ ਸਾਨੂੰ ਇਨਸਾਫ ਮਿਲੇ।